ਹਮਾਰੇ ਰਾਜਾ
ਕਿਸ ਤਰ੍ਹਾਂ ਜਿੱਤ ਨੂੰ ਵੇਖਦੇ ਲੁਧਿਆਣਾ ਵਾਸੀ ਤੁਸੀਂ?
ਅੰਦਰ ਚੱਲੇ, ਅੰਦਰ।
ਕਿਸ ਤਰ੍ਹਾਂ ਜਿੱਤ ਨੂੰ ਵੇਖਦੇ ਹੋ ਲੁਧਿਆਣਾ ਵਾਸੀ
ਬਹੁਤ ਬਹੁਤ ਮੁਬਾਰਕਾਂ ਜੀ।
ਪਿੱਛੇ ਹੋ ਯਾਰ, ਤੂੰ ਇੱਧਰ ਹੋ।
ਸਰ, ਅੱਜ ਕਾਂਗਰਸ ਪਾਰਟੀ ਦੀ ਨਹੀਂ, ਪੂਰੇ ਲੁਧਿਆਣਾ ਵਾਸੀਆਂ ਦੀ ਜਿੱਤ ਹੋਈ ਹੈ। ਲੁਧਿਆਣਾ ਵਾਸੀਆਂ ਨੇ ਇੰਨਾ ਪਿਆਰ ਦਿੱਤਾ ਰਾਜਾ ਵੜਿੰਗ ਜੀ ਨੂੰ, ਸਾਰੇ ਵਰਕਰਾਂ ਨੇ ਇਕਜੁੱਟ ਹੋ ਕੇ ਮਿਹਨਤ ਕੀਤੀ ਹੈ ਤੇ ਲੁਧਿਆਣਾ ਵਾਸੀਆਂ ਨੇ ਬਹੁਤ ਪਿਆਰ ਦਿੱਤਾ ਹੈ। ਔਰ ਸਭ ਤੋਂ ਵੱਡੀ ਚਪੇੜ ਉਹਨਾਂ ਲੋਕਾਂ ਦੇ ਮੂੰਹ ਤੇ ਪਈ ਗਈ ਹੈ ਜਿਹੜੇ ਇਹ ਕਹਿੰਦੇ ਸੀ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਤੁਸੀਂ ਇਹ ਦੇਖੋ, ਪ੍ਰਭੂ ਰਾਮ ਨੇ ਉਹਨਾਂ ਨੂੰ ਅਯੋਧਿਆ ਦੇ ਵਿੱਚ ਹਰਾਇਆ। ਅਯੋਧਿਆ ਵਾਲੀ ਸੀਟ ਬੀਜੇਪੀ ਹਾਰ ਗਈ ਹੈ। ਜਿਹੜਾ ਘਮੰਡ ਸੀ ਵੀ ਅਸੀਂ ਰਾਮ ਜੀ ਨੂੰ ਲੈ ਕੇ ਆਏ, ਰਾਮ ਪ੍ਰਭੂ ਰਾਮ ਨੂੰ ਕੋਈ ਲਿਆ ਸਕਦਾ ਹੈ? ਪ੍ਰਭੂ ਰਾਮ ਜੀ ਦੀ ਕਿਰਪਾ ਨਾਲ ਤਾਂ ਅਸੀਂ ਦੁਨੀਆ 'ਚ ਆਏ ਹਾਂ। ਅਸੀਂ ਆਪਣਾ ਹਰ ਕਾਰਿਆ ਕਰਨ ਤੋਂ ਪਹਿਲੇ ਪ੍ਰਭੂ ਰਾਮ ਨੂੰ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਵੀ ਸਾਡੇ ਕਾਰਿਆਂ ਨੂੰ ਸੰਪੰਨ ਕਰਿਓ। ਇੱਥੇ ਕੁਝ ਜਾਲੀ ਲੋਕ ਜਿਹੜੇ ਇਹ ਕਹਿੰਦੇ ਸੀ, ਹਮ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ, ਰਾਮ ਜੀ ਦੇ ਕਣ ਕਣੇ ਦੇ ਵਿੱਚ ਨੇ। ਹੁਣ ਰਾਜਾ ਜੀ ਜਿੱਤੇ ਨੇ। ਰਾਜਾ ਜੀ ਦੇ ਜੋ ਮੋਟਿਵ ਹੈ, ਉਹ ਡਿਵੈਲਪਮੈਂਟ ਦਾ ਮੋਟਿਵ ਹੈ। ਉਹ ਉਹਨਾਂ ਦੇ ਇੱਕੋ ਹੀ ਮਕਸਦ ਹੈ ਵੀ ਅਸੀਂ ਲੁਧਿਆਣਾ ਇੰਡਸਟਰੀਅਲ ਟਾਊਨ ਹੈ, ਕਿਤੇ ਨਾ ਕਿਤੇ ਅਸੀਂ ਲੁਧਿਆਣਾ ਦੀ ਡਿਵੈਲਪਮੈਂਟ ਕਰਨੀ ਹੈ ਤਾਂ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਅੱਛੀਆਂ ਸੀਟਾਂ ਤੇ ਅੱਛਾ ਪਰਫਾਰਮ ਕਰ ਸਕੀਏ।
ਲੱਗਦਾ ਹੈ ਆਮ ਪਾਰਟੀ ਦੇ ਐਮਐਲਏ ਸਾਹਿਬ ਲੈ ਗਏ, ਕਿੱਦਾਂ ਲੱਗਿਆ ਪੰਜਾਬ ਸਰਕਾਰ ਵੱਲੋਂ ਵੀ ਤੁਹਾਡਾ ਬਹੁਤ ਐਮਪੀ ਸੀ ਇੱਥੇ ਕਿ ਆਮ ਪਾਰਟੀ ਹਾਰ ਗਏ, ਕਿੱਦਾਂ ਲੋਕਾਂ ਦਾ ਪਿਆਰ ਨਹੀਂ?
ਸਰ, ਤੁਸੀਂ ਇਹ ਦੇਖੋ, ਉਹ ਬੇਅੰਤ ਸਿੰਘ ਪਰਿਵਾਰ ਦਾ ਜਿਹੜਾ ਰਵਨੀਤ ਸਿੰਘ ਬਿੱਟੂ, ਉਹਨਾਂ ਦਾ ਇੱਥੇ ਜਾਣਾ ਕਿਸੇ ਨੂੰ ਵੀ ਹਜਮ ਨਹੀਂ ਹੋਇਆ ਵੀ ਇੱਕ ਬੰਦਾ ਸਿਰਫ ਉਦੋਂ ਜਾਂਦਾ ਜਦੋਂ ਉਹਨੂੰ ਕੁਝ ਮਿਲਿਆ ਨਾ ਹੋਵੇ। ਉਸ ਪਰਿਵਾਰ ਨੂੰ ਸਭ ਕੁਝ ਮਿਲਿਆ ਹੋਇਆ ਤਾਂ ਵੀ ਉਹ ਚਲਾ ਗਿਆ, ਤਾਂ ਇਹ ਉਹਦਾ ਆਪਣਾ ਡਿਸੀਜਨ ਹੋ ਸਕਦਾ। ਅੱਜ ਉਹ ਕਿਤੇ ਨਾ ਕਿਤੇ ਅਫਸੋਸ ਕਰਦੇ ਹੋਣਗੇ ਵੀ ਮੇਰੇ ਪੈਰ ਤੇ ਕੁਲਹਾੜੀ ਵੱਜੀ ਹੈ ਕਿ ਕੁਲਹਾੜੀ ਤੇ ਪੈਰ ਮਾਰਿਆ।
ਝਾੜੂ ਕਿੱਥੇ ਗਿਆ?
ਝਾੜੂ ਦੀ ਤਾਂ ਸਰ ਪਰਫਾਰਮੈਂਸ ਤੁਸੀਂ ਦੇਖ ਲਓ, ਸਰਕਾਰ ਹੋਣ ਦੇ ਬਾਵਜੂਦ ਲਾਰਜੈਸਟ ਪਾਰਟੀ ਬਣ ਕੇ ਨਿਕਲੀ ਹੈ ਕਾਂਗਰਸ। ਸੱਤ ਸੀਟਾਂ ਦੇ ਤੇਰਾਂ ਚੋਂ ਸੱਤ ਕਾਂਗਰਸ ਹੈ।
ਜਿਹੜੇ ਕਹਿੰਦੇ ਬਦਲਾਅ ਲਿਆਵਾਂਗੇ, ਕੀ ਮਤਲਬ ਬਦਲਾਅ?
ਬਦਲਾਵ ਤੁਸੀਂ ਦੇਖ ਲਓ, ਉਹਨਾਂ ਦੀ ਟੋਟਲ ਵੋਟ ਦਾ ਹਾਫ ਵੀ ਨਹੀਂ ਰਹਿ ਗਿਆ।
ਗੁੰਡਾਗਰਦੀ ਬਹੁਤ ਹੋਈ ਤੁਹਾਡੇ ਇਲਾਕੇ ਵਿੱਚ ਇਲੈਕਸ਼ਨ ਵਿੱਚ, ਕੀ ਕਹਿੰਦੇ?
ਸਰ ਦੇਖੋ, ਇਲੈਕਸ਼ਨਾਂ ਦੇ ਵਿੱਚ ਗੁੰਡਾਗਰਦੀ ਹੋਈ ਹੈ। ਲਾਅ ਐਂਡ ਆਰਡਰ ਦੇਖੋ, ਇਕੱਲੇ ਸਾਡੇ ਵਾਰਡ ਦੀ ਗੱਲ ਨਹੀਂ, ਹਰ ਜਗ੍ਹਾ ਦੀ ਗੱਲ ਹੈ। ਜਿੱਥੇ ਵੀ ਲਾਅ ਐਂਡ ਆਰਡਰ, ਸਾਰਾ ਸ਼ਹਿਰ ਦੇਖ ਰਿਹਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਤੇ ਉਸੇ ਵਜ੍ਹਾ ਨਾਲ ਲੋਕਾਂ ਨੇ ਗੁੱਸਾ ਕੱਢਿਆ ਵੀ ਜਿਹੜਾ ਦੋ ਸਾਲ ਦੇ ਵਿੱਚ ਲੁੱਟ ਖੋਹ, ਨਸ਼ਾ ਵਧਿਆ, ਜਿੰਨੇ ਵਾਅਦੇ ਸੀ ਕੋਈ ਪੂਰੇ ਨਹੀਂ ਹੋਏ, ਉਸੇ ਚੀਜ਼ ਦਾ ਗੁੱਸਾ ਕੱਢਿਆ ਲੋਕਾਂ ਨੇ, ਜਿਹੜਾ ਝਾੜੂ ਦੀ ਵੋਟ ਅੱਧੀ ਰਹਿ ਗਈ।
ਪਹਿਲਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਦੀ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਰਾਜਾ ਵੜਿੰਗ ਨੂੰ ਪਿਆਰ ਦਿੱਤਾ ਔਰ ਬਹੁਮਤ ਦੇ ਨਾਲ ਉਹਨੂੰ ਜਿਤਾਇਆ।
ਜੀ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ?
ਮਾਹੌਲ ਦੇਖੋ, ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੈ।
ਜੀ
ਲੱਡੂਆਂ ਦੇ ਡੱਬੇ ਦੇ ਡੱਬੇ ਲੋਕ ਲੈ ਕੇ ਆ ਰਹੇ ਹੈ, ਰਾਜਾ ਜੀ ਦਾ ਇੰਤਜ਼ਾਰ ਕਰ ਰਹੇ ਹੈ। ਬਾਬਾ ਦੀਪ ਸਿੰਘ ਗੁਰਦੁਆਰੇ ਉਹ ਮੱਥਾ ਟੇਕਣ ਗਏ ਹੈ, ਪ੍ਰਭੂ ਕੋਲ ਨਤਮਸਤਕ ਹੋਣਗੇ, ਉਸ ਤੋਂ ਬਾਅਦ ਉਹ ਇੱਥੇ ਆਉਣਗੇ, ਸਾਰੇ ਵਰਕਰਾਂ ਦਾ ਹੌਸਲਾ ਅਫਜ਼ਾਈ ਕਰਨਗੇ।
ਜੀ
ਕਾਂਗਰਸ ਨੀਚੇ ਚਲ ਗਈ ਥੋੜੀ, ਹੁਣ ਉੱਪਰ ਨੂੰ ਆ ਗਈ ਹੈ, ਕਿੱਦਾਂ ਦਾ ਮਾਹੌਲ ਆ? ਆਊ ਕਾਂਗਰਸ ਬਾਹਰ ਤੋਂ?
ਕਾਂਗਰਸ ਨੀਚੇ ਕਿੱਥੇ ਚਲੀ ਗਈ ਹੈ? ਕਾਂਗਰਸ ਦੇਖੋ, ਸੱਤਾਧਾਰੀ ਰੂਲਿੰਗ ਪਾਰਟੀ ਨੂੰ ਵੀ ਹਰਾ ਕੇ ਉਹ ਕਿੱਥੇ ਪਹੁੰਚੇ। ਰੂਲਿੰਗ ਪਾਰਟੀ ਤਿੰਨ ਨੰਬਰ ਤੇ ਹੈ, ਸੱਤ ਸੀਟਾਂ ਪੰਜਾਬ 'ਚ ਲੈ ਲਈਆਂ, ਪੰਜਾਬ 'ਚ ਗੌਰਮੈਂਟ ਆਪ ਦੀ ਹੈ, ਤਾਂ ਕਾਂਗਰਸ ਥੱਲੇ ਕਿੱਥੇ?
ਜੀ
ਕਾਂਗਰਸ ਤਾਂ ਉੱਪਰ ਹੈ।
ਲੱਗਦਾ ਜਿੱਤ ਲੋਕਾਂ ਨੇ ਫਿਰ ਪੂਰਾ ਤੁਹਾਨੂੰ ਹੌਸਲਾ ਦਿੱਤਾ ਇਸ ਵਾਰ ਪੂਰਾ।
ਹੁਣ ਲੁਧਿਆਣਾ
ਬਿਲਕੁਲ ਹੌਸਲਾ ਦਿੱਤਾ ਜੀ, ਬੜਾ ਪਿਆਰ ਦਿੱਤਾ ਪਬਲਿਕ ਨੇ, ਤੇ ਉਹ ਪਿਆਰ ਦਾ ਨਤੀਜਾ ਅੱਜ ਰਿਜ਼ਲਟ ਆ ਗਿਆ। ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਸਾਰੇ ਵੀਰਾਂ ਨੂੰ, ਤੁਸੀਂ ਬੜਾ ਸਾਥ ਦਿੱਤਾ।
ਹੁਣ ਲੁਧਿਆਣਾ ਜਿਹੜਾ ਹੈਗਾ ਸਿਟੀ ਹੋਰ ਜ਼ਿਆਦਾ ਮਤਲਬ ਕਿ ਗਰੋਥ ਕਰੂਗੀ ਉੱਪਰ ਨੂੰ ਜਿਹੜੀ?
ਬਿਲਕੁਲ ਗਰੋਥ ਕਰੇਗੀ। ਇੱਥੇ ਦੇਖੋ, ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣਗੇ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਪੀਜੀਆਈ ਹਸਪੀਟਲ ਦਾ ਇਹਨਾਂ ਦਾ ਪਲਾਨ ਹੈ, ਸਾਰੇ ਪਲਾਨ ਡਿਸਕਸ ਹੋਏ ਹੈ ਕਿ ਪੀਜੀਆਈ ਵਰਗਾ ਇੱਕ ਹਸਪੀਟਲ ਇੱਥੇ ਲੈ ਕੇ ਆਉਣਗੇ।
ਜੀ ਜੀ ਲੁਧਿਆਣਾ ਵਾਸੀਆਂ ਨੂੰ ਕਿਸ ਤਰ੍ਹਾਂ ਧੰਨਵਾਦ ਕਰੋਗੇ ਤੁਸੀਂ?
ਲੁਧਿਆਣਾ ਵਾਸੀਆਂ ਦਾ ਮੈਂ ਤੁਹਾਡੇ ਮਾਧਿਅਮ ਨਾਲ ਧੰਨਵਾਦ ਕਰਦਾ, ਬਹੁਤ ਬਹੁਤ ਹੱਥ ਜੋੜ ਕੇ ਬਹੁਤ ਨਿਮਰਤਾ ਸਹਿਤ ਧੰਨਵਾਦ ਹੈ ਸਾਰੇ ਲੁਧਿਆਣਾ ਵਾਸੀਆਂ ਦਾ ਕਿ ਇੰਨਾ ਪਿਆਰ ਦਿੱਤਾ ਤੁਸੀਂ, ਸਾਡੇ ਰਾਜੇ ਨੂੰ ਜਿਤਾਇਆ।
ਜਿਹੜੇ ਵਰਕਰ ਛੱਡ ਕੇ ਗਏ ਨੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹ ਅੱਜ ਮੱਥੇ ਤੇ ਹੱਥ ਮਾਰਦੇ ਆ ਕਿ ਦੇਖੋ, ਉਹ ਵਰਕਰ ਨਹੀਂ ਸੀ, ਉਹ ਮੌਕਾ ਪ੍ਰਸਤ ਸੀਗੇ, ਮੌਕਾ ਪ੍ਰਸਤ ਸੀਗੇ, ਆਪਣੇ ਮੌਕੇ ਤੇ ਚਲੇ ਗਏ ਆ।
ਜੀ।
ਲੇਕਿਨ ਹੁਣ ਇਹ ਚਾਹੀਦਾ ਵੀ ਉਹਨਾਂ ਨੂੰ ਬਿਲਕੁਲ ਅੰਦਰ ਨਹੀਂ ਲਿਆਉਣਾ ਚਾਹੀਦਾ।
ਜਿਹੜੇ ਐਮਪੀ ਸਾਹਿਬ ਤੁਹਾਡੇ ਰਹੇ ਨੇ ਸਰਕਾਰ ਦੇ ਜਿਹੜੇ ਬਿੱਟੂ ਜੀ, ਉਹ ਕਿਸ ਤਰ੍ਹਾਂ ਦੇਖਦੇ ਹੋ?
ਬਿੱਟੂ ਜੀ ਦੇਖੋ, ਦੋ ਦਿਨ ਪਹਿਲਾਂ ਜਦੋਂ ਗਏ ਆ, ਸਾਡੇ ਨਾਲ ਡਿਸਕਸ ਕਰ ਰਹੇ ਸੀ ਆਉਣ ਵਾਲੇ ਚੋਣਾਂ ਦੇ ਬਾਰੇ, ਤੇ ਅਚਾਨਕ ਚਲੇ ਗਏ। ਸਾਨੂੰ ਅਸੀਂ ਵੀ ਸ਼ੌਕਡ ਸੀ ਔਰ ਇਹ ਇੱਕ ਗੁੱਸਾ ਵੀ ਸੀ ਸਾਡੇ 'ਚ, ਉਹ ਗੁੱਸਾ ਅਸੀਂ ਉਤਾਰਿਆ, ਬਿਲਕੁਲ ਉਤਾਰਿਆ ਜੀ।
ਜੀ। ਉਹ ਉਤਾਰਿਆ ਜੀ ਫਿਰ ਤੁਸੀਂ? ਕਿਸ ਤਰ੍ਹਾਂ ਤੁਸੀਂ ਮਤਲਬ ਕਿ ਹੁਣ ਲੁਧਿਆਣਾ ਜਿਹੜਾ ਦੇਖਦੇ ਹੋ, ਕਿਸ ਤਰ੍ਹਾਂ ਹੁਣ ਆਊਗਾ ਬਾਹਰ ਲੈ ਕੇ?
ਲੁਧਿਆਣੇ ਨੂੰ ਤੁਹਾਨੂੰ ਜਿਵੇਂ ਮੈਂ ਦੱਸਿਆ, ਬੁੱਢਾ ਦਰਿਆ ਬਣਾਵਾਂਗੇ ਔਰ ਪੀਜੀਆਈ ਵਰਗਾ ਹਸਪੀਟਲ ਲਿਆਵਾਂਗੇ, ਹੋਰ ਵੀ ਜੋ ਬੁਨਿਆਦੀ ਸੁਵਿਧਾ ਹੈ ਉਹ ਰਾਜਾ ਜੀ ਲੈ ਕੇ ਆਉਣਗੇ।
Thank you
आज हम बहुत खुश हैं क्योंकि संविधान की जीत हुई है और संविधान के रक्षकों की जीत हुई है और लुधियाना ने खासकर की एक बहुत ही स्पष्ट और स्ट्रॉन्ग मैसेज दिया है कि लुधियाना शहर के लोग हैं वो जानते हैं कि कौन लुधियाना की तरक्की के लिए काम कर रहा है और जिन्होंने भी यहाँ पे झूठे वादे किए और लोगों को बरगलाने का काम किया, उनके साथ लुधियाना की जनता ने नहीं दिया। इसलिए हम लुधियाना की जनता का बहुत बहुत तहे दिल से शुक्रिया अदा करना चाहते हैं जिन्होंने इतनी भारी मात्रा से वोटें डाल के हमें जिताया है।
मैडम, जो अपनी पार्टी छोड़ के भागे हैं, पार्टी चेंज की उन्होंने, क्या बोलना चाहते हो उनके बारे में?
वोटर्स ने जो बोलना था बोल दिया, हमारे बोलने के लिए कुछ रह ही नहीं गया।
जी, क्या लुधियाना
ਤੇ ਕਹਿੰਦੇ ਲੁਧਿਆਣਾ ਢੋਲ ਵੱਜ ਰਹੇ, ਕਿਸ
बहुत खुशी हो रही है, हमारे पीसीसी प्रेसिडेंट जीते हैं तो बहुत ही ज़्यादा खुशी का माहौल है। आप देख सकते हैं सब यहाँ पे बहुत खुश हैं और हम जानते हैं कि आने वाले पाँच साल लुधियाना के लिए बहुत ही बेहतरीन रहेंगे।
ਮੈਂ ਤਾਂ ਇਹ ਕਹਿਣਾ ਚਾਹੂੰਗਾ, ਰਾਜਾ ਵੜਿੰਗ ਨੂੰ ਜਿੱਤਣ ਦੀਆਂ ਖੁਸ਼ੀਆਂ ਵਿੱਚ ਬਹੁਤ ਬਹੁਤ ਮੁਬਾਰਕਾਂ। ਉਹ ਲੁਧਿਆਣੇ ਦੇ ਲੁਧਿਆਣੇ ਜਿੰਨੇ ਨਿਵਾ- ਨਿਵਾਸੀ ਹੈਗੇ ਆ, ਸਭ ਨੂੰ ਬਹੁਤ ਬਹੁਤ ਧੰਨਵਾਦ। ਉਹ ਜਿਹਨੇ ਸਾਡਾ ਸਹਿਯੋਗ ਕੀਤਾ, ਜਿਹਨੇ ਸਾਨੂੰ ਵੋਟਾਂ ਪਾਈਆਂ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਸਭ ਦਾ ਧੰਨਵਾਦ ਕਰਦੇ ਹਾਂ।
ਤੁਸੀਂ ਦਿਨ ਰਾਤ ਇੱਕ ਕਰਕੇ ਰਾਜਾ ਵੜਿੰਗ ਸਾਹਿਬ ਦਾ ਸਾਥ ਦਿੱਤਾ ਵਾ।
ਦੇਖੋ ਜੀ, ਆਪਾਂ ਪਾਰਟੀ ਦਾ ਇੱਕ ਤਾਂ ਸਾਡਾ ਜਰਨੈਲ ਸੀ, ਪਾਰਟੀ ਦਾ ਪ੍ਰਧਾਨ ਸੀ, ਪੰਜਾਬ ਦਾ ਪ੍ਰਧਾਨ ਸੀ, ਦੂਸਰਾ ਸਾਡੇ ਸਿਰ ਦਾ ਤਾਜ ਸੀਗਾ। ਜੇ ਸਾਡਾ ਇੱਥੋਂ ਜੇ ਹਾਰ ਕੇ ਚੱਲ ਜਾਂਦਾ ਤੇ ਸਾਡੇ ਲਾਹਨਤ ਸੀ ਨਾ। ਹੁਣ ਜਿੱਤ ਕੇ ਗਿਆ, ਛਾਤੀ ਅਸੀਂ ਛਾਤੀ ਚੌੜੀ ਤਾਂ ਕਰਦੇ ਨਾ। ਹੁਣ ਇਸ ਵੇਲੇ ਸਾਡਾ ਸ਼- ਸ਼ੇਰ ਜਿੱਤਿਆ ਇੱਥੋਂ, ਰਾਜਾ ਵੜਿੰਗ ਸਾਡਾ ਜਰ- ਜਰਨੈਲ ਜਿੱਤਿਆ ਸਾਡਾ ਇੱਥੋਂ।
ਲਾਏ ਭਾਈ ਥੋੜਾ, ਭਾਈ ਥੋੜਾ ਮਾਈਕ ਲਾ, ਮਾਈਕ ਉਤੇ ਮਾਈਕ, ਤਾਰ ਖੋਲ ਲਾ, ਤਾਰ ਖੋਲ ਲਈ, ਤਾਰ ਖੋਲ ਲਾ, ਸਾਰੀ ਸਾਰੀ ਤਾਰ ਖੋਲ ਕੇ ਹੱਥ ਲਾ ਦੇ, ਤਾਰ ਖੋਲ ਕੇ, ਤਾਰ ਖੋਲ ਕੇ ਵਿੱਚ ਰੱਖ ਦੇ। ਹਾਂ, ਠੀਕ ਆ, ਲਾ।